ਮੈਂ ਸਨੇਹਿੰਦਰ ਬਿੱਲੂ ਤੇ ਪਰਮਜੀਤ ਧੀਮਾਨ KHANNA NEWS LIVE ਤੋਂ। ਅੱਜ ਅਸੀਂ ਦੁਬਾਰਾ ਫੇਰ ਵਿਜ਼ਿਟ ਕੀਤੀ ਹੈ ਨਵਕਿਰਨ ਚੁੰਬਕੀ ਕਲੀਨਿਕ, ਅ, ਮਲੇਰਕੋਟਲਾ ਰੋਡ, ਅ, ਛੋਟੇ ਖੰਨੇ ਵਿਖੇ। ਅਕਸਰ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ ਡਾਕਟਰ ਸਾਹਿਬ ਕੋਲ। ਇਹ ਬੜੇ ਟਿਪੀਕਲ ਜਿਹੜੇ ਕੇਸ ਨੇ, ਦੂਰੋਂ ਨੇੜਿਓਂ ਮਰੀਜ਼ ਇਹਨਾਂ ਕੋਲ ਆਉਂਦੇ ਰਹਿੰਦੇ ਨੇ। ਉਹਨਾਂ ਦਾ ਬੜਾ ਵਧੀਆ ਢੰਗ ਨਾਲ ਇਹ ਇਲਾਜ ਕਰਦੇ ਨੇ ਤੇ ਉਹਦੀ ਕਾਉਂਸਲਿੰਗ ਵੀ ਕਰਦੇ ਨੇ। ਅੱਜ ਵੀ ਇਸ ਸੰਬੰਧ ਵਿੱਚ ਹੀ ਇੱਕ ਸਰਦਾਰ ਮਨਮੋਹਨ ਸਿੰਘ ਜੀ, ਜੋ ਬੈਂਕਾਕ ਰਹਿੰਦੇ ਨੇ ਥਾਈਲੈਂਡ 'ਚ, ਉੱਥੋਂ ਆਏ ਹੋਏ ਨੇ, ਪਿੱਛੇ ਵੀ ਆਏ ਸੀ। ਉਹ ਇਹਨਾਂ ਨੂੰ ਕਦੋਂ ਮਿਲੇ, ਕਿਵੇਂ ਇਲਾਜ ਇਹਨਾਂ ਨੇ ਕੀਤਾ ਤੇ ਕਿੰਨਾ ਵਿਸ਼ਵਾਸ ਉਹਨਾਂ ਦਾ ਬਣ ਗਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਨਮੋਹਨ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਮਨਮੋਹਨ ਸਿੰਘ ਜੀ, ਡਾਕਟਰ ਸਾਹਿਬ ਨਾਲ ਤੁਹਾਡਾ ਸੰਪਰਕ ਕਦੋਂ ਹੋਇਆ ਤੇ ਕੀ ਸਮੱਸਿਆ ਸੀ ਤੁਹਾਨੂੰ ਫਿਜ਼ੀਕਲੀ ਜਾਂ ਮਾਨਸਿਕ, ਕਿਵੇਂ ਇਹਨਾਂ ਨੂੰ ਮਿਲੇ ਤੇ ਕੀ ਕੀ ਇਲਾਜ ਕੀਤਾ ਇਹਨਾਂ ਨੇ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਨਾਲ ਗੱਲਬਾਤ ਕਰੋ, ਦੱਸੋ ਸਾਨੂੰ ਪਲੀਜ਼।
ਡਾਕਟਰ ਸਾਹਿਬ ਦੋ ਹਜ਼ਾਰ ਪੰਜ ਵਿੱਚ ਬੈਂਕਾਕ ਗੁਰਦੁਆਰਾ ਸਾਹਿਬ 'ਚ ਇਹਨਾਂ ਨੇ ਕੈਂਪ ਲਾਇਆ ਸੀ, ਉੱਥੇ ਮੁਲਾਕਾਤ ਹੋਈ ਜੀ।
ਅੱਛਾ ਜੀ। ਠੀਕ ਹੈ।
ਮਿਲਦੇ ਇੱਦਾਂ ਲੱਗਿਆ ਜਿਵੇਂ ਆਪਣੇ ਹੀ ਨੇ।
ਠੀਕ ਹੈ, ਪਹਿਲੀ ਮੁਲਾਕਾਤ 'ਚ?
ਜਾਂ ਪਹਿਲੀ ਮੁਲਾਕਾਤ 'ਚ ਇੱਦਾਂ ਲੱਗਿਆ ਜਿਵੇਂ ਪਹਿਲੀ ਵਾਰ ਨਹੀਂ ਮਿਲ ਰਿਹਾ, ਪੁਰਾਣੇ ਜਾਣਦੇ ਆ।
ਪੁਰਾਣੇ ਜਾਣਦੇ ਹੋ ਵੀ।
ਇਹਨਾਂ ਨੇ ਹੱਥ ਫੜ ਕੇ ਆਪਣਾ, ਇਹਨਾਂ ਨੂੰ ਮਸ਼ੀਨਾਂ ਦੀ ਜ਼ਰੂਰਤ ਨਹੀਂ ਪੈਂਦੀ, ਹੱਥ ਫੜ ਕੇ ਦੇਖ ਕੇ ਇਹਨਾਂ ਨੂੰ ਆਈਡੀਆ ਲੱਗ ਜਾਂਦਾ। ਤੇ ਉਹਨਾਂ ਨੇ ਉਸੇ ਟਾਈਮ ਮੈਨੂੰ ਪੁਆਇੰਟ ਆਊਟ ਕਰਤੀ ਮੇਰੀ ਪ੍ਰੋਬਲਮ ਕੀ ਹੈਗੀ ਆ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਜਗ੍ਹਾ ਇਹਨਾਂ ਨੇ ਕਿਉਂਕਿ ਬੜੇ ਪੋਜ਼ੀਟਿਵ ਨੇ ਕਿਹਾ ਕਿ ਬਾਕੀ ਤੁਹਾਡਾ ਸਰੀਰ ਬਿਲਕੁਲ ਠੀਕ ਹੈ, ਤੇ ਉਹਦੇ ਨਾਲ ਥੋੜ੍ਹਾ ਮਨ ਖੁਸ਼ ਵੀ ਰਹਿੰਦਾ।
ਅੱਛਾ ਜੀ।
ਫਿਰ ਉਹ ਇਹਨਾਂ ਨਾਲ ਕੰਟੈਕਟ ਰਿਹਾ, ਦਾਤੇ ਦੀ ਕਿਰਪਾ ਨਾਲ ਇਹਨਾਂ ਨੇ ਕਲੀਨਿਕ ਖੋਲ੍ਹੀ ਬੈਂਕਾਕ। ਮੇਰਾ, ਮੇਰੇ ਬੇਟੇ ਦਾ, ਮੇਰੀ ਸੱਸ ਦਾ, ਮੇਰੇ ਛੋਟੇ ਭਰਾ ਦੀ ਵਾਈਫ ਦਾ ਇਲਾਜ ਇਹਨਾਂ ਕੋਲ ਹੁੰਦਾ, ਹਾਂਜੀ ਹੁੰਦਾ ਰਿਹਾ।
ਪੂਰੀ ਫੈਮਿਲੀ ਦਾ?
ਅਤੇ ਮਾਡਰਨ ਮੈਡੀਸਨ ਇੰਨਾ ਮੈਂ ਪਹਿਲੇ ਤੋਂ ਵੀ ਨਹੀਂ ਕੋਈ ਖਾਸ ਪਸੰਦ ਕਰਦਾ, ਅਤੇ ਕਾਫੀ ਆਰਾਮ ਨਾਲ ਜ਼ਿੰਦਗੀ ਕਾਫੀ ਸਾਲ ਇਹਨਾਂ ਦੇ ਨਾਲ ਸੰਪਰਕ ਰਹਿੰਦੇ ਉਹਨਾਂ ਨੇ।
ਜਦੋਂ ਉੱਧਰ ਕਲੀਨਿਕ ਸੀ?
ਜੀ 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 ਅਤੇ ਰਿਹਾ।
ਠੀਕ। ਅੱਛਾ ਅੱਛਾ, ਫਿਰ ਕਿੰਨੀ ਦੇਰ ਟਰੀਟਮੈਂਟ ਚੱਲਿਆ ਤੁਹਾਡਾ ਉੱਥੇ?
ਉੱਥੇ ਤੇ ਕੋਈ ਇੰਨਾ ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਚਾਹੀਦਾ ਹੁੰਦਾ, ਇੱਕ ਦਿਨ, ਤਿੰਨ ਦਿਨ, ਪੰਜ ਦਿਨ ਵਿੱਚ ਫਾਰਿਗ ਕਰ ਦਿੰਦੇ, ਪ੍ਰੋਬਲਮ ਹਟ ਜਾਂਦੀ ਹੈ, ਕੋਈ ਦਿੱਕਤ ਨਹੀਂ ਰਹਿੰਦੀ।
ਅੱਛਾ ਜੀ। ਅੱਛਾ ਜੀ। ਠੀਕ ਹੈ। ਠੀਕ ਹੈ, ਕੀ ਪ੍ਰੋਬਲਮ ਕੀ ਸੀ ਮੇਨ ਤੁਹਾਨੂੰ?
ਉਦੋਂ ਤਾਂ ਸਿਰਫ ਪੇਟ ਦਾ ਹੀ ਗੜਬੜ ਹੁੰਦਾ ਸੀ, ਜਿਹੜਾ ਨੋਰਮਲ ਹੋ ਜਾਂਦਾ ਹੈ।
ਅੱਛਾ ਜੀ।
ਖਾਣਾ ਪੀਣਾ, ਪੰਜਾਬੀ ਖਾਣਾ ਪੀਣਾ ਔਰ ਉੱਥੋਂ ਦੇ ਖਾਣੇ ਪੀਣੇ 'ਚ ਫਰਕ ਹੈ। ਉੱਥੇ ਮਿਰਚ ਵਗੈਰਾ ਮਸਾਲਾ ਅਲੱਗ ਜੇ, ਸਿਰਫ ਮਿਰਚੀ 'ਤੇ ਜ਼ਿਆਦਾ ਜ਼ਿਆਦਾ ਧਿਆਨ ਹੁੰਦਾ। ਅਤੇ ਉਹ ਪੇਟ ਦੀ ਥੋੜ੍ਹੀ ਕਦੇ ਸਮੱਸਿਆ ਹੋ ਗਈ, ਗੈਸ ਹੋ ਗਈ, ਕਨਸਟੀਪੇਸ਼ਨ ਹੋ ਗਈ, ਬਾਕੀ ਉਹ ਕੰਮ ਕਰਨ ਦੇ ਤਰੀਕਿਆਂ 'ਚ ਸਰੀਰ ਜ਼ਿਆਦਾ ਨਾ ਕੰਮ ਕਰਕੇ ਬੈਕ ਹੋ ਦਰਦ ਹੋ ਗਿਆ, ਸਿਰ ਦਰਦ ਹੋ ਗਿਆ, ਇਹ ਸਭ ਚੀਜ਼ਾਂ ਪਲ ਭਰ 'ਚ ਠੀਕ ਕਰ ਦਿੰਦੇ ਨੇ।
ਅੱਛਾ ਜੀ।
ਮੇਰੇ ਇੱਕ ਵਾਰ ਮੈਨੂੰ ਯਾਦ ਹੈ, ਮੇਰੇ ਨਾ ਖਿੱਚ ਪੈ ਗਈ ਸੀ ਬੈਕ ਸਾਈਡ। ਤਾਂ ਮੈਂ ਡਾਕਟਰ ਸਾਹਿਬ ਆਪ ਨੂੰ ਇੱਕ ਦਿਨ ਪਹਿਲੇ ਮਿਲਿਆ ਸੀ, ਅਗਲੇ ਦਿਨ ਮਿਲੇ ਤੇ ਮੈਂ ਕਿਹਾ ਵੀਰ ਜੀ ਮੈਨੂੰ ਨਾ ਜਰਾ ਗੱਲ ਨਹੀਂ ਹੋ ਪਾ ਰਹੀ ਤਰੀਕੇ ਨਾਲ, ਦਰਦ ਹੁੰਦਾ ਕਿ ਬੈਕ ਮੇਰੇ 'ਤੇ ਦਰਦ ਹੋ ਗਿਆ।
ਅੱਛਾ ਜੀ।
ਮੁੜ ਮੋੜ ਕੋਈ ਆ ਗਿਆ। ਡਾਕਟਰ ਸਾਹਿਬ ਨੇ ਮੈਨੂੰ ਕਿਹਾ, ਲੈ ਕੱਲ੍ਹ ਮੈਂ ਮਿਲਿਆ, ਦੱਸਿਆ ਕਿਉਂ ਨਹੀਂ? ਮੇਰੇ ਧਿਆਨ 'ਚ ਗਿਆ ਨਹੀਂ ਸੀ। ਡਾਕਟਰ ਸਾਹਿਬ ਨੇ ਉਸੇ ਟਾਈਮ ਆਪਣਾ ਕੋਈ ਅਸਿਸਟੈਂਟ ਤੋਂ ਕੁਛ ਮੰਗਿਆ, ਨਹੀਂ ਸੀ। ਫਿਰ ਇਹਨਾਂ ਨੇ ਮੇਰੇ ਕੋਲ ਪੈਨਸਲ ਮੰਗੀ, ਇਹਨਾਂ ਨੇ ਥੋੜ੍ਹਾ ਬਹੁਤ ਹੱਥ 'ਤੇ ਇੱਦਾਂ ਕੀਤਾ ਪੈਨਸਲ ਦੇ ਨਾਲ, ਅਤੇ ਬੜਾ ਦਰਦ ਜਿਹਾ ਹੋਇਆ ਸੀ।
ਪੈਨਸਲ ਨਾਲ,
ਅਤੇ ਫਿਰ ਇਹਨਾਂ ਨੇ ਫਿਰ ਪੰਜ ਮਿੰਟ ਤੋਂ ਬਾਅਦ ਛੱਡਿਆ। ਮੈਂ ਇੱਜ਼ਤ ਬੜੀ ਕਰਦਾ ਸੀ ਅਤੇ ਮੈਂ ਛੁਡਾਇਆ ਨਹੀਂ ਹੱਥ, ਮੈਨੂੰ ਦਰਦ ਬੜਾ ਹੋਇਆ ਸੀ।
ਅੱਛਾ ਜੀ, ਪੈਨਸਲ ਨਾਲ ਮੂਵਮੈਂਟ ਹੁੰਦੀ ਸੀ ਜਦੋਂ।
ਮੈਂ ਕਿਹਾ ਠੀਕ ਹੋ ਗਿਆ, ਹਾਂਜੀ। ਕਹਿੰਦੇ ਠੀਕ ਹੋ ਗਿਆ। ਮੈਂ ਤਾਂ ਹਾਲੇ ਫੀਲ ਹੋ ਰਿਹਾ ਸੀ।
ਹੂੰ ਹੂੰ
ਕਹਿੰਦੇ ਪੰਦਰਾਂ ਮਿੰਟ ਬਾਅਦ ਨਹੀਂ ਫੀਲ ਹੋਏਗਾ। ਉਹ ਫਿਰ ਰਾਤ ਨੂੰ ਸੁੱਤੇ, ਮੈਨੂੰ ਲੱਗਿਆ ਯਾਰ ਚਾਰ ਪੰਜ ਦਿਨ ਤੋਂ ਜਿਹੜੀ ਤਕਲੀਫ ਸੀ ਉਹ ਤਾਂ ਖਤਮ ਹੈ। ਇਹਨਾਂ ਨੇ ਪੰਜ ਮਿੰਟ 'ਚ ਹੀ ਠੀਕ ਕਰਤਾ, ਇੱਕ ਸਿਟਿੰਗ, ਪੰਜ ਮਿੰਟ ਸਿਟਿੰਗ ਵੀ ਨਹੀਂ ਕਹਿ ਸਕਦੇ ਤੁਸੀਂ, ਪੰਜ ਮਿੰਟ ਠੀਕ ਕਰਤਾ।
ਇੱਕ ਸਿਟਿੰਗ, ਇੱਕ ਸਿਟਿੰਗ 'ਚ। ਅੱਛਾ ਜੀ, ਠੀਕ ਹੈ।
ਮੈਂ ਅਗਲੇ ਦਿਨ ਮੈਂ ਕਿਹਾ, ਵੀਰ ਜੀ ਮੈਂ ਮਾਫੀ ਚਾਹੁੰਦਾ, ਉਸ ਟਾਈਮ ਮੈਨੂੰ ਦਰਦ ਬੜਾ ਹੋਇਆ ਸੀ ਅਤੇ ਮੈਨੂੰ ਲੱਗ ਰਿਹਾ ਸੀ ਮੈਂ ਖਿੱਚਣਾ ਹੱਥ, ਅਤੇ ਪੰਜ ਮਿੰਟ ਤੁਸੀਂ ਕੀਤਾ, ਮੈਂ ਬਿਲਕੁਲ ਠੀਕ ਹਾਂ।
ਹੂੰ ਹੂੰ
ਚਾਰ ਪੰਜ ਦਿਨ ਦੀਆਂ ਤਕਲੀਫਾਂ, ਗੋਲੀਆਂ ਸ਼ੋਲੀਆਂ ਖਾਧੀਆਂ ਸੀ, ਕੋਈ ਫਾਇਦਾ ਨਹੀਂ ਹੋਇਆ, ਅਤੇ ਪੰਜ ਮਿੰਟ ਵਿੱਚ ਮੈਨੂੰ ਠੀਕ ਕਰਤਾ ਜੀ।
ਅੱਛਾ ਜੀ।
ਬਾਈ
ਫਿਰ ਹੁਣ ਤੁਹਾਡਾ ਇੰਨੀ ਦੇਰ ਲਗਾਤਾਰ ਡਾਕਟਰ ਸਾਹਿਬ ਦੇ ਸੰਪਰਕ 'ਚੋਂ ਤੁਸੀਂ, ਤੇ ਹੁਣ ਸਬੱਬ ਕਿਵੇਂ ਬਣਿਆ? ਹੁਣ ਨਵੀਂ ਪ੍ਰੋਬਲਮ ਹੋਈ ਕ੍ਰੀਏਟ ਕੋਈ ਕਿ ਵੈਸੇ ਜਿਵੇਂ ਗੱਡੀ ਦੀ ਸਰਵਿਸ ਕਰਾਉਂਦੇ ਆ ਇਸ ਤਰ੍ਹਾਂ ਆ ਗਏ?
ਵੀਰ ਜੀ ਮੈਨੂੰ ਐਕਚੁਅਲੀ ਰੈਸਟ ਨਾ ਪੂਰਾ ਹੋਣ ਕਰਕੇ ਕੋਲੈਸਟਰੋਲ ਦੀ ਪ੍ਰੋਬਲਮ ਹੋ ਗਈ, ਉਮਰ ਵੱਧ ਰਹੀ ਹੈ ਅਤੇ ਲਾਈਫ ਸਟਾਈਲ ਪ੍ਰੋਬਲਮਸ ਹਰ ਕਿਸੇ ਨੂੰ ਹੈ ਹੀ ਨੇ।
ਅੱਛਾ ਜੀ। ਕਿੰਨੀ ਏਜ ਹੈ ਤੁਹਾਡੀ ਹੁਣ?
ਮੇਰੇ ਹੁਣ ਫਿਫਟੀ ਸੈਵਨ ਜੀ।
ਅੱਛਾ, ਫਿਫਟੀ ਸੈਵਨ।
ਅਤੇ ਇਹਨਾਂ ਨਾਲ ਸੰਪਰਕ ਵੀਰਾਂ ਵਾਲਾ ਹਿਸਾਬ ਹੈ, ਮਿਲਣਾ ਜੁਲਣਾ ਨੋਰਮਲ ਹੈ।
ਅੱਛਾ ਜੀ,
ਪਰਿਵਾਰ ਵਾਲੇ ਸਾਰੇ ਇਹਨਾਂ ਨੂੰ, ਬੱਚੇ ਮੇਰੇ ਵੀ ਇਹਨਾਂ ਨੂੰ ਤਾਊ ਜੀ ਕਹਿ ਕੇ ਬੁਲਾਉਂਦੇ ਨੇ, ਪਰਿਵਾਰਿਕ ਰਿਸ਼ਤਾ ਬਣ ਗਿਆ ਜੀ।
ਰਿਸ਼ਤਾ ਬਣ ਗਿਆ ਇੱਕ। ਠੀਕ ਹੈ, ਠੀਕ ਹੈ।
ਆਉਣਾ ਸੀ, ਨਵੰਬਰ ਆਇਆ ਸੀ ਮੈਂ, ਇਹਨਾਂ ਨੇ ਡਾਇਗਨੋਸ ਕੀਤਾ, ਕੁਝ ਪ੍ਰੋਬਲਮਸ ਨਵੀਆਂ ਸ਼ੁਰੂ ਹੋ ਰਹੀਆਂ ਸੀ, ਅਤੇ ਉਦੋਂ ਦੋ ਤਿੰਨ ਦਿਨ ਇਹਨਾਂ ਨੇ ਇਲਾਜ ਕੀਤਾ, ਪਰ ਫਿਰ ਜਾਣਾ ਸੀ।
ਅੱਛਾ ਜੀ, ਅੱਛਾ ਜੀ,
ਫਿਰ ਦਸੰਬਰ ਮੈਂ ਆਉਣਾ ਸੀਗਾ, ਆਪਣਾ ਸਾਡੇ ਰੀਯੂਨੀਅਨ ਸੀ ਸਕੂਲ ਦਾ, ਅਤੇ ਫਿਰ ਉਹਨਾਂ 'ਚ ਨਾਲ ਮੈਂ ਟਾਈਮ ਫਿਕਸ ਕਰ ਲਿਆ ਨਾਲ।
ਅੱਛਾ ਜੀ, ਅੱਛਾ ਅੱਛਾ। ਹੁਣ ਕਦੋਂ ਆਏ ਤੁਸੀਂ ਇੱਥੇ, ਕਿੰਨੇ ਦਿਨ ਹੋ ਗਏ?
ਇਹਨਾਂ ਕੋਲ ਮੈਂ ਗਿਆਰਾਂ ਤਰੀਕ ਤੋਂ ਆਇਆ,
ਅੱਛਾ ਜੀ, ਹੁਣ ਵਾਪਸੀ ਅੱਜ
ਮੇਰੀ ਕੱਲ੍ਹ ਦੀ ਵਾਪਸੀ ਜੀ।
ਕੱਲ੍ਹ ਦੀ? ਹੁਣ ਬਿਲਕੁਲ ਗੁੱਡ ਫੀਲ ਕਰਦੇ ਹੋ?
ਨਾਈਨਟੀ ਪਰਸੈਂਟ 'ਤੇ ਬਿਲਕੁਲ ਠੀਕ ਹੋ ਗਿਆ। ਕੁਛ ਇਹਨਾਂ ਨੇ ਦੱਸਿਆ ਜਿਹਨਾਂ ਕੋਲ ਥੋੜ੍ਹਾ ਟਾਈਮ ਲੱਗਦਾ, ਬਾਕੀ ਉਹਨਾਂ ਨੇ ਪ੍ਰੀਕੌਸ਼ਨ ਹੈ, ਇੱਕ ਦੋ ਚੀਜ਼ਾਂ ਦੇ ਰੱਖੀਆਂ ਜਿਹੜੀ ਆਪ ਯੂਜ਼ ਕਰਨੀਆਂ ਤੇ ਹੋ ਜਾਏਗਾ।
ਕੁਛ ਪ੍ਰੀਕਾਸ਼ਨ ਦੱਸੀਆਂ ਕੁਛ? ਅੱਛਾ ਜੀ, ਅਸੀਂ ਦੁਆ ਕਰਦੇ ਹਾਂ ਜੀ ਤੁਸੀਂ ਛੇਤੀ ਠੀਕ ਹੋ, ਇੱਦਾਂ ਹੀ ਤੰਦਰੁਸਤ ਰਹੋ। ਸਾਡੇ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਮਨਮੋਹਨ ਸਿੰਘ ਜੀ, ਸ਼ੁਕਰੀਆ।
ਧੰਨਵਾਦ ਜੀ।
ਹਾਂਜੀ, ਸਾਨੂੰ ਬੜਾ ਮਾਣ ਹੈ ਡਾਕਟਰ ਕਮਲਜੀਤ ਸਿੰਘ ਉਹਨਾਂ ਤੇ ਵੀ ਇਹਨਾਂ ਦੇ ਜਿਹੜੇ ਪੁਰਾਣੇ ਫੈਮਿਲੀ ਕਿਸਮ ਦੇ ਮਰੀ- ਮਰੀਜ਼ ਨੇ, ਫੈਮਿਲੀ ਡਾਕਟਰ ਬਣ ਗਏ ਉਹਨਾਂ ਦੇ। ਇਹ ਵਿਦੇਸ਼ਾਂ ਤੋਂ ਪਿੱਛੇ ਵੀ ਅਸੀਂ ਬਰਾੜ ਸਾਹਿਬ ਆਏ ਸੀ ਤੇ ਅੱਜ ਮਨਮੋਹਨ ਸਿੰਘ ਉਹਨਾਂ ਨਾਲ ਗੱਲ ਕੀਤੀ ਅਸੀਂ। ਸਾਨੂੰ ਵੀ ਬੜਾ ਮਾਣ ਹੈ, ਸਾਨੂੰ ਪੰਜਾਬ ਨੂੰ, ਖੰਨੇ ਨੂੰ, ਖਾਸ ਕਰਕੇ ਦੇਸ਼ ਨੂੰ ਮਾਣ ਹੈ ਵੀ ਇੱਦਾਂ ਦੇ ਡਾਕਟਰ ਨੇ ਜਿਹੜੇ ਸਾਡੇ ਆਪਣੇ ਪੰਜਾਬ ਦੇ ਖੰਨੇ ਦੇ, ਤੇ ਉਹਨਾਂ ਕੋਲ ਹੁਣ ਵੀ ਵਿਦੇਸ਼ੋਂ ਵਿਸ਼ਵਾਸ ਬਣ ਗਿਆ ਉਹਨਾਂ ਨੂੰ, ਮਰੀਜ਼ਾਂ ਨੂੰ, ਜਾਂ ਵੈਸੇ ਕਾਉਂਸਲਿੰਗ ਉਹਨਾਂ ਨਾਲ ਬੜੀ ਰਿਲੇ- ਪਰਿਵਾਰਕ ਰਿਸ਼ਤੇ ਬਣ ਗਏ, ਉਹ ਹੁਣ ਵੀ ਇਹਨਾਂ ਨੂੰ ਮਿਲਦੇ ਨੇ, ਆਉਂਦੇ ਨੇ। ਅੱਜ ਵੀ ਮਨਮੋਹਨ ਸਿੰਘ ਨਾਲ ਗੱਲ ਕੀਤੀ ਅਸੀਂ। ਹੁਣ ਡਾਕਟਰ ਸਾਹਿਬ ਨੂੰ ਪੁੱਛਦੇ ਹਾਂ ਵੀ ਤੁਹਾਡੇ ਮਤਲਬ ਤੁਸੀਂ ਇਹਨਾਂ ਨੂੰ ਕੀ ਮੈਂ ਡਾਇਗਨੋਜ ਕੀਤਾ ਤੇ ਕਿਹੜੀ ਸਮੱਸਿਆ ਇਹਨਾਂ ਦੀ ਹੱਲ ਕੀਤੀ ਜੋ ਇਹਨਾਂ ਨੂੰ ਇੰਨਾ ਵਿਸ਼ਵਾਸ ਬਣਿਆ ਤੇ ਉੱਥੋਂ ਵੀ ਆਏ ਨੇ ਇਹ।
ਸਤਿ ਸ਼੍ਰੀ ਅਕਾਲ ਪੰਜਾਬ ਨਿਊਜ਼ ਲਾਈਵ ਚੈਨਲ ਦੇ ਸਾਰੇ ਦਰਸ਼ਕਾਂ ਨੂੰ। ਪਰਮਜੀਤ ਸਿੰਘ ਧੀਮਾਨ, ਸਨੇਂਦਰ ਮਿਲੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਹਮੇਸ਼ਾ ਟਾਈਮ ਕੱਢ ਕੇ ਆਉਂਦੇ ਹੋ ਔਰ ਜੋ ਵੀ ਮੇਰੇ ਮੈਂ ਪੇਸ਼ੈਂਟ ਨਹੀਂ ਕਹੂੰਗਾ, ਜੋ ਮੇਰੇ ਪਰਿਵਾਰਕ ਮੈਂਬਰ ਇੱਥੇ ਆਉਂਦੇ ਨੇ, ਉਹਨਾਂ ਨੂੰ ਮਤਲਬ ਜਦ ਠੀਕ ਹੁੰਦੇ ਨੇ, ਉਹਨਾਂ ਦੇ ਇੰਟਰਵਿਊ ਲੈਂਦੇ ਹੋ।
ਸ਼ੁਕਰੀਆ ਜੀ। ਹੂੰ
ਸਾਹਿਬ ਮਨਮੋਹਨ ਸਿੰਘ ਜੀ ਮੈਨੂੰ ਬੈਂਕਾਕ ਮਿਲੇ ਸੀ ਤੇ ਜਿੱਦਾਂ ਮੈਂ ਇਹਨਾਂ ਨੂੰ ਡਾਇਗਨੋਸ ਕੀਤਾ, ਮੈਂ ਦੱਸਿਆ ਤਾਂ ਇਹਨਾਂ ਦਾ ਵਿਸ਼ਵਾਸ ਬਣ ਗਿਆ।
ਅੱਛਾ ਜੀ।
ਫਿਰ ਇਹਨਾਂ ਦੇ ਬੇਟੇ ਦੀ ਕੁਝ ਪ੍ਰੋਬਲਮ ਸੀ, ਉਹ ਠੀਕ ਹੋਈ ਤੇ ਹੋਰ ਕਾਫੀ ਇਹਨਾਂ ਨੇ ਪੇਸ਼ੈਂਟ ਭੇਜੇ ਤੇ ਇਹਨਾਂ ਦਾ ਵਿਸ਼ਵਾਸ ਮੇਰੇ ਤੇ, ਮੇਰੀ ਥੈਰੇਪੀ ਤੇ ਹੋਰ ਪੱਕਾ ਹੁੰਦਾ ਗਿਆ। ਇਹ ਖੁਦ ਇੱਕ ਰੱਬ ਨੂੰ ਮੰਨਣ ਵਾਲੇ, ਰੱਬ ਤੇ ਭਰੋਸਾ ਰੱਖਣ ਵਾਲੇ ਇਨਸਾਨ ਨੇ ਤੇ ਇਹਨਾਂ ਨੂੰ ਮਤਲਬ ਕਿ ਇਹੀ ਹੁੰਦਾ ਕਿ ਵੀ ਜੋ ਜੀ ਆਵੇ ਸੋ ਰਾਜੀ ਜਾਵੇ।
ਹੂੰ
ਇਹੀ ਹਮੇਸ਼ਾ ਮੈਨੂੰ ਆਸ਼ੀਰਵਾਦ ਦਿੰਦੇ ਰਹਿੰਦੇ ਨੇ। ਇਹਨਾਂ ਦੀ ਹਮੇਸ਼ਾ ਸ਼ੁਭ ਕਾਮਨਾਵਾਂ ਮੇਰੇ ਨਾਲ ਰਹਿੰਦੀਆਂ ਨੇ। ਨਵੰਬਰ 'ਚ ਇੱਥੇ ਆਏ ਸੀ ਤਾਂ ਮੈਂ ਇਹਨਾਂ ਨੂੰ ਡਾਇਗਨੋਸ ਕੀਤਾ, ਉਹ ਜਿਹੜਾ ਆਪਾਂ ਆਮ ਨਾਰਮਲ ਟੈਸਟ ਕਰਦੇ ਹਾਂ ਕੁਆਂਟਮ ਰੈਸੋਨੈਂਸ ਮੈਗਨੈਟਿਕ ਐਨਾਲਾਈਜ਼ਰ ਦੇ ਨਾਲ, ਉਹਦੇ 'ਚ ਮੈਂ ਇਹਨਾਂ ਦੇ ਕਈ ਜਿਹੜੇ ਇਸ਼ੂਜ਼ ਸੀ ਹੈਲਥ ਪ੍ਰਤੀ, ਉਹ ਮੈਨੂੰ ਸਾਹਮਣੇ ਆਏ।
ਅੱਛਾ ਜੀ।
ਮੈਂ ਇਹਨਾਂ ਨੂੰ ਦੱਸਿਆ ਕਿ ਵੀ ਦੇਖੋ ਤੁਸੀਂ ਜਿੱਦਾਂ ਕਹਿੰਦੇ ਕਿ ਪਹਿਲਾ ਸੁੱਖ ਨਿਰੋਗੀ ਕਾਇਆ, ਆਪਣੀ ਸਿਹਤ ਨੂੰ ਠੀਕ ਰੱਖੋ, ਉਸ ਤੋਂ ਬਾਅਦ ਤੁਹਾਡਾ ਬਾਕੀ ਕੰਮ ਬਿਜ਼ਨਸ ਸਭ ਬਾਅਦ ਦੀ ਗੱਲ ਹੈ।
ਹਾਂਜੀ, ਦਰੁਸਤ।
ਕਿਉਂਕਿ ਇੱਕ ਬੜੇ ਹੀ ਪਰਉਪਕਾਰੀ ਨੇ, ਬਹੁਤ ਲੋਕਾਂ ਦੀ ਸੇਵਾ ਕਰਦੇ ਨੇ। ਮੈਂ ਕਿਹਾ ਵੀ ਤੁਹਾਡੇ ਨਾਲ ਬਹੁਤ ਸੈਂਕੜੇ ਨਹੀਂ ਹਜ਼ਾਰਾਂ ਲੋਕ ਜੁੜੇ ਹੋਏ ਨੇ।
ਹੂੰ ਹੂੰ
ਮੈਂ ਕਿਹਾ ਹਰ ਥਾਂ 'ਤੇ ਇਹਨਾਂ ਦਾ ਯੋਗਦਾਨ ਹੈ, ਹਰ ਥਾਂ 'ਤੇ ਸੇਵਾ 'ਚ ਇਹਨਾਂ ਦਾ ਯੋਗਦਾਨ ਹੈ। ਮੈਂ ਕਿਹਾ ਇਹੋ ਜਿਹੇ ਇਨਸਾਨ ਦੀ ਚੰਗੀ ਸਿਹਤ ਹੋਣਾ ਬਹੁਤ ਜ਼ਰੂਰੀ ਹੈ।
ਇਸ ਕਰਕੇ ਰੈਸਟ ਨਹੀਂ ਕਰ ਸਕਦੇ ਪੂਰੀ ਇਹ।
ਹਾਂਜੀ, ਇਸ ਕਰਕੇ ਰੈਸਟ ਨਹੀਂ ਕਰ ਪਾਉਂਦੇ ਪੂਰੀ। ਤਾਂ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਟਾਈਮ ਕੱਢ ਕੇ ਮੇਰੇ ਕੋਲ ਆਉਣਾ।
ਹੂੰ
ਤਾਂ ਇਹਨਾਂ ਨੇ ਫੈਸਲਾ ਕੀਤਾ, ਭਾਵੇਂ ਰੁਝੇਵਿਆਂ ਭਰਾ ਸਮਾਂ ਸੀ ਇਹਨਾਂ ਕੋਲੇ, ਅੱਜ ਕੱਲ੍ਹ ਇਹਨਾਂ ਦਾ ਪੂਰਾ ਸੀਜ਼ਨ ਹੁੰਦਾ ਕਿ ਬਾਹਰ ਜਾਂਦੇ ਨੇ ਇਹ, ਪਰ ਫਿਰ ਵੀ ਇਹ ਆਪਣੀ ਸਿਹਤ ਨੂੰ ਮੁੱਖ ਰੱਖਦੇ ਹੋਏ ਖੰਨੇ ਪਹੁੰਚੇ, ਇੱਥੇ ਇਹਨਾਂ ਦਾ ਇਲਾਜ ਕੀਤਾ।
ਹੂੰ
ਇੱਥੇ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਆਪਣੇ ਕੋਲ ਸਾਰੀਆਂ ਆਧੁਨਿਕ ਮਸ਼ੀਨਾਂ ਨੇ ਜਿਨ੍ਹਾਂ ਦੇ ਨਾਲ ਆਪਾਂ ਟ੍ਰੀਟਮੈਂਟ ਕਰਦੇ ਹਾਂ।
ਹੂੰ ਹੂੰ
ਲੇਟੈਸਟ ਟੈਕਨੋਲੋਜੀ ਜਿਹੜੀ ਆਪਾਂ ਨੇ A F T quantum healing add ਕੀਤੀ ਹੈ, ਉਹਦੇ ਨਾਲ ਇਹਨਾਂ ਨੂੰ ਦਿਮਾਗ ਨੂੰ ਕਾਫੀ ਰਿਲੈਕਸ ਮਹਿਸੂਸ ਹੋਈ, ਇਹਨਾਂ ਦੇ ਚੱਕਰਾਸ ਬੈਲੈਂਸ ਹੋਏ ਤੇ ਪਲੱਸ ਇਹਨਾਂ ਦੀ ਬੋਡੀ ਦੇ ਵਿੱਚ ਐਨਰਜੀ ਲੈਵਲ ਜਿਹੜਾ ਉਹ ਉਹਦਾ ਲੈਵਲ ਜਿਹੜਾ ਉੱਪਰ ਆਇਆ।
ਅੱਛਾ ਜੀ।
ਮੈਂ ਜਦੋਂ ਇਹਨਾਂ ਨੂੰ ਫਿਰ ਦੁਬਾਰਾ ਕੁਆਂਟਮ ਟੈਸਟ ਕੀਤਾ ਤੇ ਮੈਨੂੰ ਬੜੀ ਖੁਸ਼ੀ ਹੋਈ ਔਰ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਨਾਂ ਦਾ ਫੈਟੀ ਲਿਵਰ ਕਾਫੀ ਹੱਦ ਤੱਕ ਠੀਕ ਹੋ ਗਿਆ, ਪ੍ਰੋਸਟੇਟ ਠੀਕ ਹੋ ਗਿਆ। ਇਹਨਾਂ ਨੂੰ ਮੇਰੀ ਗੱਲ ਤੇ ਇਹਨਾਂ ਨਾਲ ਕਈ ਹਮੇਸ਼ਾ ਇਹ ਗੱਲ ਤੇ ਬਹਿਸ ਹੁੰਦੀ ਸੀ ਕਿ ਵੀ ਪਲੀਜ਼ ਤੁਸੀਂ ਨਾ ਮੈਂ ਇਹਨੂੰ ਕੋਈ ਕੰਮ ਕਹਿਣਾ, ਇਹ ਮੈਨੂੰ ਕਹਿੰਦੇ ਸੀ ਕਿ ਮੈਨੂੰ ਯਾਦ ਕਰਾ ਦੇਣਾ। ਮੈਂ ਕਿਹਾ ਮੈਂ ਤੁਹਾਨੂੰ ਯਾਦ ਨਹੀਂ ਕਰਨਾ, ਤੁਸੀਂ ਆਪਣੇ ਕੋਲ ਡਾਇਰੀ ਰੱਖੋ।
ਅੱਛਾ। ਹੂੰ
ਮੈਂ ਕਿ ਹੁਣ ਇਹਨਾਂ ਦੀ ਜਿਹੜੀ ਮੈਮਰੀ ਸੀ ਨਾ, ਯਾਦ ਸ਼ਕਤੀ, ਉਹ ਵੀ ਇੰਪਰੂਵ ਹੋਈ ਹੈ ਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ।
ਕੁਛ ਲਾਈਫ ਸਟਾਈਲ ਬਦਲਦੀ ਤੁਸੀਂ।
ਲਾਈਫ ਇਹਨਾਂ ਦੇ ਕਿ ਸਰਕੂਲੇਸ਼ਨ ਜਿਹੜਾ ਖੂਨ ਦੇ ਕਿ ਸਪਲਾਈ ਸੀ ਬ੍ਰੇਨ ਨੂੰ ਪ੍ਰੋਪਰ ਨਹੀਂ ਜਾਂਦੀ ਸੀ, ਜਿਸ ਕਰਕੇ ਮਤਲਬ ਕਿ ਇਹਨਾਂ ਨੂੰ ਮਤਲਬ ਕਿ ਯਾਦ ਸ਼ਕਤੀ ਦੇ ਵਿੱਚ ਫਰਕ ਪੈ ਰਿਹਾ ਸੀ।
ਅੱਛਾ ਜੀ, ਅੱਛਾ।
ਤੇ ਜਦੋਂ ਆਪਾਂ ਇਹਨਾਂ ਨੂੰ ਇੱਥੇ ਟ੍ਰੀਟਮੈਂਟ ਕੀਤਾ ਤੇ ਉਹ ਆਪਾਂ ਮਤਲਬ ਕਿ ਹੈਡ ਟੂ ਟੋ ਆਪਾਂ ਸਾਰਾ ਇਹਨਾਂ ਦਾ ਟ੍ਰੀਟਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਇਹ ਗੱਲ ਕਹਿੰਦੇ ਹੋਏ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਇਹ ਇੱਕ ਨਿਰੋਗ ਤੇ ਖੁਸ਼ਹਾਲ ਜੀਵਨ ਲੈ ਕੇ ਵਾਪਸ ਬੈਂਕਾਕ ਜਾ ਰਹੇ ਹਨ। ਤੇ ਇਸ ਕਰਕੇ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਵੀ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਇੱਥੇ ਆਏ, ਔਰ ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਧੰਨਵਾਦ ਜੀ।
ਮੈਂ ਸਨੇਹਦਨ ਬਿੱਲੂ, ਪਰਮਜੀਤ ਸਿੰਘ ਧੀਮਾਨ ਨਾਲ।